ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਣ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦੇ ਆ ਜੀ ਮੋਗਾ। ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਸੂਇਆ ਸਵਾਇਆ ਨਗ ਆ ਜੀ ਤੇ ਇੱਕ ਗੱਬਣ। ਦੋਨੇ ਹੀ ਚੰਗੇ ਆ ਜੀ ਪਸ਼ੂ। ਬਾਕੀ ਬਾਈ ਪਸ਼ੂ ਹਮੇਸ਼ਾ ਚੰਗੇ ਹੀ ਲੈ ਕੇ ਆਉਂਦਾ ਹੁੰਦਾ ਜੀ, ਨਗ ਹਮੇਸ਼ਾ ਇੱਕ ਜਾਂ ਦੋ ਹੀ ਹੁੰਦੇ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਇੱਕ ਵੀਰਾਂ ਨੂੰ ਹੋਰ ਬੇਨਤੀ ਆ ਵੀ ਆਪਣਾ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਤੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਫੋਲੋ ਕਰ ਲਓ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
8196867792।
ਠੀਕ ਆ ਬਾਈ, ਕਿਹੜੇ ਨੰਬਰ ਤੋਂ ਸ਼ੁਰੂ ਕਰਕੇ ਜੀ?
ਇੱਧਰੋਂ ਕਰ ਲਓ ਜੀ।
ਠੀਕ ਆ ਜੀ।
ਸੂਈ ਬਾਈ ਤੋਂ।
ਸੂਆ ਬਾਈ ਕਿੰਨਵਾਂ ਜੀ?
ਸੂਆ ਬਾਈ ਦੂਜਾ ਇਹਦਾ।
ਠੀਕ ਆ ਜੀ।
ਚੌਥਾ ਦਿਨ ਅੱਜ ਸੂਈ ਨੂੰ ਆ ਜੀ, ਮਗਰ ਵੱਛੀ ਆ।
ਬੱਚੀ ਆ ਮਗਰ, ਠੀਕ ਆ ਬਾਈ।
ਹਾਂਜੀ।
ਕਿਹੜੇ ਸੀਮਨ ਦੀ ਆ ਬੱਚੀ, ਪਤਾ ਜੀ?
ਸੀਮਨ ਦਾ ਬਾਈ ਆਪਾਂ ਪੁੱਛਿਆ ਨਹੀਂ।
ਪੁੱਛਿਆ।
ਐਵੇਂ ਆਪਾਂ ਝੂਠ ਮਾਰ ਦਈਏ, ਉਹ ਗੱਲ ਦਾ ਫਾਇਦਾ ਨਹੀਂ।
ਸੂਆ ਕਿੰਨਵਾਂ ਸੀਗਾ ਬਾਈ?
ਸੂਆ ਦੂਜਾ ਬਾਈ।
ਠੀਕ ਆ ਬਾਈ।
ਦੁੱਧ ਮੰਨ ਲਾ ਜਿਹੜਾ ਹੁਣ ਚੋਣ ਵਾਲਾ ਉਹ ਤਾਂ ਜ਼ਿਆਦੇ, ਪਰ ਆਪਾਂ ਕਹਿੰਦੇ ਆ ਵੀ 13 14 ਕਿਲੋ ਹੁਣ ਬੌਲਾ।
ਭਾਂਡੇ ਚ ਵਾਲਾ
ਅੱਜ ਚੌਥਾ ਦਿਨ ਸੂਈ ਨੂੰ ਆ, ਇਹਨੂੰ ਕੋਈ ਬੌਲਾ ਮੰਨ ਲੇ, ਕੋਈ ਦੁੱਧ ਮੰਨ
ਕੋਈ ਦੁੱਧ ਮੰਨ ਲੈ, ਮੈਕਸ ਜਾਂ ਹੋਊਗਾ ਇਹ ਜ਼ਿਆਦਾਤਰ।
ਹਾਂ।
ਠੀਕ ਆ ਜੀ, 14 ਕਿਲੋ ਜੋਕ ਕੇ ਦੇ ਦਾਂਗੇ।
ਹਾਂਜੀ ਬਾਈ, ਆਪਣੇ ਘਰੋਂ ਦੋ ਡੰਗ ਟਾਈਮ ਤੋਂ ਟਾਈਮ ਚੋ ਕੇ ਲਿਜਾਵੇ ਅਗਲਾ।
ਠੀਕ ਆ। ਥਣਾ
ਬਾਕੀ ਬਾਈ ਆਏ ਆ ਵੀ ਕੋਈ ਆਏ ਨਹੀਂ ਇਹ ਵੀ ਤੜਕੇ ਦੀ 4 ਵਜੇ ਦੀ ਜਾਂ 3 ਵਜੇ ਦੀ ਚੋਈ ਆ।
ਹਾਂਜੀ।
6:15 ਵਜੇ ਚੋਈ ਆ ਸੁਬਾਹ।
ਬਾਕੀ ਬਾਈ ਜਿਹੜਾ ਲੈ ਕੇ ਜਾਊ, ਆਪਣੀ ਸਪੈਸ਼ਲ ਬੇਨਤੀ ਆ, 6 ਤੋਂ 6 ਆਪਦੀ ਚਵਾਈ ਕਰ ਲੈ।
ਹਾਂ।
ਜੇ ਭਲਾ 5:30 ਤੋਂ 5:30 ਕਰ ਲੈ, 6 ਤੋਂ, ਯਾਨੀ ਪੂਰੇ ਟਾਈਮ ਟੂ ਟਾਈਮ ਚਵਾਈ ਕਰ ਲੈ।
ਹਾਂ, ਬਾਕੀ ਸੀਲ ਸਾਊ ਬਾਈ ਬਹੁਤ ਆ, ਕੋਈ ਅੰਤ ਨੀਗਾ
ਜਿੰਨਾ ਦੁੱਧ ਆ ਓਨਾ ਨੈਟ ਤਿਆਰ ਹੋਊ। ਹਵਾਨੇ ਤੇ ਬਰੀਕ ਬਰੀਕ ਵੇਂਜ ਦੇਖ ਸਕਦੇ ਹੋ, ਥਣਾਂ ਦੀ ਜਮਾਂ ਡਨ ਆ ਜੀ।
ਬਾਈ, ਹੱਥ ਨਾ ਲਾਵੇ ਕੋਈ।
ਆਪਣੀ ਜ਼ਿੰਮੇਵਾਰੀ ਆ।
ਹਾਂਜੀ, ਚੋਣ ਲੱਗਾ ਮੋਟਾ ਮੋਟਾ।
ਠੀਕ ਆ ਬਾਈ। ਤੇ ਮੇਨ ਗੱਲ ਬਾਈ, ਸੀਲ ਸਲੱਗ ਠੀਕ, ਤੋਰ ਕੇ ਦਿਖਾ ਦੀ।
ਬਥੇਰੀ ਆ ਬਾਈ, ਅੰਤ ਹੀ ਕੋਈ ਨਹੀਂ ਬਾਈ ਸੀਲ ਸਲੱਗ ਦਾ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, 4 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛੀ ਆ। ਵੱਛੀ ਹੈ ਤਾਂ ਚੰਗੀ ਆ ਜੀ, ਪਰ ਕੋਈ ਸੀਮਨ ਰਿਕਾਰਡ ਨਹੀਂ ਪਤਾ, ਬਾਈ ਕਹਿੰਦਾ ਆਪਾਂ ਨਹੀਂ ਪੁੱਛਿਆ। ਬਾਕੀ ਆਪ ਕਰਮ ਵਾਲੀ, ਵਜਨ ਦੀ ਚੰਗੀ ਆ, ਵਜੂਦ ਦੀ ਚੰਗੀ ਆ ਜੀ। ਕੋਈ ਬੌਲਾ ਮੰਨ ਲੇ ਜੀ, ਕੋਈ ਦੁੱਧ ਮੰਨ ਲੇ ਜੀ, 14 ਕਿਲੋ ਭਾਂਡੇ ਵਾਲਾ ਨੈਟ ਤਿਆਰ ਆ ਜੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ 6 ਚੋ ਲਿਓ, ਤਸੱਲੀ ਤੁਸੀਂ ਕਰਨੀ ਆ ਜੀ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਦੇਖ ਸਕਦੇ ਹੋ। ਹਵਾਨੇ ਤੇ ਬਰੀਕ ਬਰੀਕ ਵੇਂਜ ਬਹੁਤ ਗਿਣਤੀ 'ਚ ਪੂਰਾ ਫੁੱਲ ਹਵਾਨਾ ਭਰਿਆ ਪਿਆ ਜੀ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ, ਟੈਕਸ ਆਰਡਰ ਆ। ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਕਿੰਨਾ ਕੁ ਬਾਜੂ ਬਾਈ ਦੁੱਧ?
ਬਾਈ ਦੁੱਧ ਬਾਹਲਾ ਤਾਂ ਨਹੀਂ, ਜਿਵੇਂ ਗਰਮੀ ਆ ਵੀ 17 18 ਕਿਲੋ ਦੁੱਧ ਤਾਂ ਇਹਨੂੰ ਦੇਣਾ ਚਾਹੀਦਾ ਬਾਈ, ਜਿਹੜੀ ਹੁਣ ਅੱਜ ਚੌਥੇ ਦਿਨ ਮੰਨ ਲਾ 14 15 ਕਿਲੋ ਦੇਈ ਜਾਂਦੀ ਹੈ ਹਨਾ।
ਹਾਂਜੀ, ਹੱਕ ਆ ਜੀ, ਹੱਕ ਆ ਇੰਨਾ ਇੰਨਾ ਕੁ ਦਿਨ ਦਾ ਹੱਕ ਆ, ਬਾਕੀ ਸੇਵਾ ਦੇ ਸਿਰ ਤੇ ਆ।
ਹਾਂ ਤਾਂ ਵੀ ਐਵੇਂ ਆਪਾਂ ਕਹਿ ਦਈਏ 25 ਕਿਲੋ ਦੇਊ ਕੋਈ ਬਾਈ, 22 ਕਿਲੋ ਦੇਊ, ਗਰਮੀ ਆ ਵੀ ਮੰਨ ਲਾ ਚਲੋ 4 ਕਿਲੋ ਦੁੱਧ ਵਧਣਾ ਇਹਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹ ਤਾਂ ਚੌਥਾ ਦਿਨ ਅੱਜ ਲਈ।
ਗਰਮ, ਸਹੀ ਗੱਲ ਹੈ, ਕੋਈ ਸਹੀ ਗੱਲ। ਡਿਮਾਂਡ ਬਾਈ ਜਮਾ ਲੈਣ ਦੇਣ ਵਾਲੀ ਜੀ
ਮੁੱਲ ਬਾਈ ਬਾਹਲਾ ਨਹੀਂ ਕਰਦੇਗੇ, 57,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਹੋ ਜੂਗਾ ਸੀ।
ਹਾਂ ਮਾਨ ਤਾਨ ਕਰਾਂਗੇ, ਜਿਹੜੀ ਗੱਲ ਆ ਬਾਈ, ਐ ਨਹੀਂ ਗੱਲ ਕੋਈ ਵੀ ਅੱਗੇ।
ਠੀਕ ਹੈ ਜੀ, 57,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ, ਜਮਾ ਜਾਇਜ਼ ਡਿਮਾਂਡ ਆ ਜੀ।
ਬਾਕੀ ਬਾਈ ਆ ਵੇਲਾ ਤੂੰ ਥਾਂ ਲੇਵਾ
ਹਵਾਨਾ ਸੋਹਣਾ ਕੱਟ ਵਾਲਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਲੱਗਿਆ ਵਾ ਜੀ।
ਕੱਟ ਵਾਲਾ ਹਵਾਨਾ।
ਮਗਰ ਤੁਹਾਨੂੰ ਵੱਛੀ ਵੀ ਮਿਲ ਜਾਣੀ ਆ, ਫਾਇਦਾ ਤੁਹਾਡਾ ਇਹ ਹੋ ਜਾਣਾ ਕਿਉਂਕਿ ਜੇ ਬੱਚਾ ਹੁੰਦਾ ਲੈ ਕੇ ਫੇਰ ਵੀ ਜਾਣਾ ਹੀ ਪੈਣਾ ਸੀ।
ਹਾਂਜੀ
ਅੱਗੇ ਬਾਈ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਹੀ ਇਹ ਆ ਜੀ, ਇਹ ਗੱਭਣ ਆ।
ਠੀਕ ਹੈ ਜੀ, ਠੀਕ ਹੈ ਬਾਈ,
ਮਾਲਕਾਂ ਨੇ ਆਪਾਂ ਨੂੰ ਕਿਹਾ ਵੀ 10 ਤੋਂ 12 ਦਿਨ ਲਊਗੀ, ਪਰ ਆਪਾਂ 15 ਮੰਨ ਕੇ ਲਈ ਆ ਤੇ 15 ਮੰਨ ਕੇ ਕੋਈ ਭਰਾ ਲਵੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਰਿਕਾਰਡ ਜੀ ਇਹਦਾ?
ਪਿਛਲੇ ਸੂਏ ਦਾ ਰਿਕਾਰਡ ਬਾਈ ਮਾਲਕਾਂ ਦੇ ਸੀਗੇ ਵੀ ਇਹਨੇ 27 28 ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਪਰ ਆਪਾਂ ਨਹੀਂ ਆਂਦੇ ਕਿ ਗਰਮੀ ਆ ਬਾਈ, ਆਪਾਂ ਤਾਂ 22 23 ਕਿਲੋ ਕਹਿ ਕੇ ਦੇਣੀ।
ਠੀਕ ਆ ਬਾਈ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦਾ?
ਸੀਮਨ ਯਾਰ ਉਹ ਆਂਦੇ ਸੀਗੇ ABS ਦਾ ਲੱਗਾ ਵਿਆ ਬਾਈ, ਵੀ ਆਪਾਂ ਨੂੰ ਪ੍ਰੋਪਰ ਉਹਨਾਂ ਨੂੰ ਵੀ ਬਾਹਲਾ ਪਤਾ ਸੀਗਾ ਤੇ ਆਪਾਂ ਵੀ ਐਵੇਂ ਤੁਹਾਨੂੰ ਝੂਠ ਮਾਰ ਦਈਏ ਕੀ ਫਾਇਦਾ ਉਹ ਗੱਲ ਦਾ।
ਠੀਕ ਆ ਬਾਈ, ਠੀਕ ਆ ਬਾਈ,
ਆਪ ਇਹ ਡੈਨਮਾਰਕ ਦੀ ਦੱਸਦੇ ਆ ਬਾਈ।
ਠੀਕ ਆ ਬਾਈ। ਤੇ ਤੋਰ ਕੇ ਦਿਖਾ ਦੀ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ ਜੀ, ਦੇਖ ਸਕਦੇ ਹੋ ਤੁਸੀਂ। ਆਪ ਡੈਨਮਾਰਕ ਦੀ ਆ ਜੀ, ਸੀਮਨ ਇਹਦੇ ABS ਦਾ ਲੱਗਿਆ ਵਾ।
ਆਇਆ ਪੁੱਤ।
ਸੂਆ ਦੂਜਾ ਸੂੰਦੀ ਆ ਬਾਈ ਦੱਸਦਾ ਕਿ 27 28 ਕਿਲੋ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਦੁੱਧ ਦਾ ਰਿਕਾਰਡ ਆ ਜੀ। ਤੇ ਐਤਕੀ ਯਾਰ ਹੱਕ ਪਲੱਸ ਜਾਣ ਦਾ, ਪਰ ਬਾਈ ਕਹਿੰਦਾ ਆਪਾਂ 22 ਮੰਨ ਕੇ ਲਈ ਆ, 22 23 ਕਿਲੋ, ਤੇ ਇੰਨਾ ਕੀ ਕਹਿ ਕੇ ਦੇਣੀ ਆ।
ਬਾਕੀ ਆਏ ਆ ਬਾਈ ਗਰਮੀ ਆ ਹਨਾ,
ਵਜਨ ਵਜੂਦ ਦੀ ਪੂਰੀ ਚੰਗੀ ਆ, ਬਰੀਡ ਵਾਈਜ਼ ਪੂਰੀ ਚੰਗੀ ਆ, ਝੋਲੀ ਪੂਰੀ ਟੌਪ ਦੀ ਆ।
ਬਾਕੀ ਬਣੂ ਬਾਈ ਵੇਖ ਲਾ ਲੈ,
ਜਿਹੜੀ ਝੋਲ ਆ ਕੱਢ ਕੇ ਸੂਣਾ ਜੀ ਇਹਨੇ ਸਾਰਾ।
ਕੋਈ ਟੁੱਟਮਾ ਹਵਾਨਾ ਨੀਗਾ ਬਾਈ ਇਹ। ਆ ਬਾਈ ਵੇਖੀ ਨਾੜਾਂ ਵਿਖਾਇਓ ਬਾਈ।
ਥਾਣ ਲਓ ਜੀ, ਚੈੱਕ ਕਰੋ, ਮੋਟੀਆਂ ਵਾਲਾਂ ਵਾਲੀਆਂ ਤੇ ਮਿਲਕ ਵੇਣ ਦੇਖੋ ਰੱਸੇ ਵਾਂਗੂ ਆਉਂਦੀ ਆ ਬਾਈ।
ਹਾਂਜੀ ਇੰਨੀਆਂ ਹੀ ਨਾੜਾਂ ਉਧਰਲੇ ਪਾਸੇ ਆ ਬਾਈ, ਦੂਜੇ ਪਾਸੇ ਵੀ ਇੰਨੀਆਂ ਹੀ ਆ ਜੀ।
ਸਹੀ ਗੱਲ ਆ ਜੀ, ਥਣਾਂ ਦੀ ਡੰਨ ਆ ਜੀ।
ਥਣਾਂ ਦੀ ਓਕੇ ਆ ਬਾਈ, ਭਲਾ ਕੋਈ ਹੱਥ ਨਾ ਲਾਵੇ।
ਠੀਕ ਆ ਜੀ, ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਤੇ ਲੱਗੇ ਵੇ ਆ।
ਹਾਂਜੀ ਬਹੁਤ ਸੋਹਣਾ ਬਾਈ, ਬਸ ਸਿਰਫ ਆਹ ਵੀ ਕੱਚੀ ਕੱਚੀ ਆ ਬਾਈ ਜਿਹੜੀ।
ਸਹੀ ਗੱਲ ਆ, ਕੱਚੀ ਜ਼ਰੂਰ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਕੱਲੀ ਕੱਚੀ ਕੱਚੀ ਆ ਜੀ।
ਹਾਂਜੀ
ਇਹਦੀ ਬਈ ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਜੀ।
ਇਹ ਯਾਰ ਬਾਈ 63,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ, ਪਰ ਜਿੱਦੇ ਭਰ ਗਈ ਵੱਛੀ ਉਦੋਂ ਆਪਾਂ ਨੂੰ ਵੀ ਪਤਾ ਵੀ ਕਿੰਨੇ ਰੁਪਈਆਂ ਦੀ ਆ ਬਾਈ।
ਠੀਕ ਆ ਬਾਈ। ਹਾਂਜੀ,
ਚਲੋ ਮੈਂ ਬਾਹਲਾ ਤਾਂ ਆਂਦਾ ਨੀਗਾ ਬਾਈ, ਸਿਆਲ
ਉਹਦੇ ਤਾਂ ਬਾਈ ਜੇ ਤਾਂ ਹੁੰਦਾ ਬਾਈ ਸਿਆਲ, ਫਿਰ ਤਾਂ ਗੱਲਾਂ ਹੋਣੀਆਂ ਸੀ ਹੋਰ, ਤੇ ਹੁਣ ਸੀਜ਼ਨ ਚੱਲੀ ਜਾਂਦਾ ਗਰਮੀ ਦਾ, ਤੇ ਹਾਈਟ ਚੈੱਕ ਕਰ ਲਓ, ਵਜਨ ਬਹੁਤ ਆ ਵੀਰੇ, ਹਜੇ ਭਰਨਾ ਵੱਛੀ ਨੇ।
ਹੋਰ ਬਾਕੀ ਬਾਈ ਲੈ ਕਰਦੇ ਵਜਨ ਬਹੁਤ ਆ ਵੱਛੀ ਦਾ ਬਾਈ, ਅੰਤ ਮੁੱਕੇ ਆ, ਥਣ ਲੇਵੇ ਦਾ ਕੋਈ ਅੰਤ ਨੀਗਾ।
ਜਿੰਨਾ ਆਪਦਾ ਵਜਨ ਆ ਤੇ ਓਡਾ ਹੀ ਹਵਾਨਾ ਕੱਢਣਾ।
ਮੈਂ ਬਾਹਲਾ ਨਹੀਂ ਆਂਦਾ ਗਾ ਬਾਈ ਵੀ ਜਿੱਦੇ ਵੱਛੀ ਭਰ ਗਈ 75,000 ਰੁਪਏ ਦੀ ਜਿਹੜਾ ਬੰਦਾ ਮਰਜ਼ੀ ਵੇਚ ਸਕਦਾ ਇਹਨੂੰ।
ਸਹੀ ਗੱਲ, ਹੱਕ ਆ ਵੀਰੇ।
ਹਾਂਜੀ, ਜਿੱਦੇ ਭਰ ਗਈ ਆ ਬੋਦੀ ਬਾਦੀ ਵੇਖ ਲੈ ਬਾਈ ਲੈ।
ਦਿਨ 10 ਸੇਵਾ ਕਰਨੀ ਪੈਣੀ ਆ ਕਰਮ ਵਾਲੀ ਦੀ।
ਹਾਂਜੀ
ਫਾਇਦਾ ਬਈ ਕੱਚੀ ਲੈਣ ਦਾ, ਕਿਉਂਕਿ ਅਗਲਾ ਘਰੇ ਜਾ ਕੇ ਸਾਂਭ ਲੂ, ਜੀ ਜੂ ਲਾ ਜਾਂਦਾ ਪਸ਼ੂ ਦੀ।
ਹਾਂਜੀ, ਪਰ ਐਂ ਆ ਵੀ ਅੱਜ ਤੋਂ 10-12 ਦਿਨਾਂ ਨੂੰ ਇਹਦਾ ਕਿਸੇ ਨੇ 63 ਮੁੱਲ ਨਹੀਂ ਕਰਨਾ, ਉਹਦੇ ਮੁੱਲ ਇਹਦਾ 85,000 ਕਰਨਗੇ ਅਗਲੇ।
ਸਹੀ ਗੱਲ, ਸਹੀ ਗੱਲ ਹੈ ਜੀ।
ਹਾਂਜੀ,
63,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ, ਮਾਨ ਤਾਨ ਕਰ ਦਾਂਗੇ ਬਾਈ ਆਪਾਂ ਜਿਹੜੀ ਗੱਲ।
ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ।
ਧੰਨਵਾਦ।